ਹੈਲੋ, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਮੇਰੀਆਂ ਭੈਣਾਂ ਦੀ ਡਿਮਾਂਡ ਤੇ ਕੱਟ ਪੀਸਾਂ ਦੀ ਵੀਡੀਓ। ਤੇ ਕੱਟ ਪੀਸਾਂ ਨੂੰ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਦੇਖੋ, ਅੱਜ ਮੈਂ ਤੁਹਾਨੂੰ ਕੈਮਰਾ ਮੇਰੇ ਹੱਥ 'ਚ ਥੋੜ੍ਹਾ ਜਿਹਾ ਜ਼ਿਆਦਾ ਨੇੜੇ ਆ ਜਾਂਦਾ ਵਿੱਚ ਦੀ। ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ, ਕਿੰਨੇ ਸੋਹਣੇ ਡਿਜ਼ਾਈਨ ਨੇ। ਤੇ ਦੇਖੋ, ਇਹ ਚਾਰ ਮੀਟਰ ਦੀ ਕੱਟ ਹੈਗੀ, ਬਹੁਤ ਸੋਹਣੇ ਇਹ ਦਾਸ ਬ੍ਰਾਂਡ ਦੇ। ਮੈਂ ਮੇਰੀ ਭੈਣਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਦਾਸ ਬ੍ਰਾਂਡ ਦੇ ਸੂਟ ਨੇ, ਕੋਈ ਇਹਨਾਂ ਦਾ ਕਲਰ ਨਹੀਂ ਜਾਊਗਾ ਤੇ ਨਾ ਹੀ ਇਹ ਸ਼ਿਕਿੰਗ ਸ਼ਿੰਕ ਹੋਣਗੇ ਤੇ ਨਾ ਹੀ ਇਹਨਾਂ ਦੀ ਲਾਈਨਿੰਗ ਲੱਗੇਗੀ। ਤੇ ਇਹ ਆਪਣੇ ਬਹੁਤ ਸੋਹਣੇ ਕੱਟ ਪੀਸ ਨੇ। ਮੇਰੀਆਂ ਭੈਣਾਂ ਨੂੰ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਔਡਰ ਕਰਿਆ ਕਰੋ ਕਿ ਸ਼ਾਮ ਨੂੰ ਜੇ ਡੇਲੀ ਵੀਡੀਓ ਪਾਉਂਦੇ ਹਾਂ, ਸ਼ਾਮ ਨੂੰ ਸਾਰਾ ਸਟਾਕ ਕਲੀਅਰ ਹੋ ਜਾਂਦਾ ਅਤੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਮੇਰੇ ਭੈਣਾਂ ਇਹਨਾਂ ਕੱਟ ਪੀਸਾਂ ਨੂੰ। ਮੇਰੀਆਂ ਭੈਣਾਂ ਦੀ ਡਿਮਾਂਡ 'ਤੇ ਕੱਟ ਪੀਸਾਂ ਦੀ ਵੀਡੀਓ ਬਣਾਈ ਹੈ। ਅੱਜ ਆਪਾਂ ਸੂਟਾਂ ਦੀ ਵੀਡੀਓ ਪਾਉਣੀ ਸੀ, ਮੈਂ ਕਿਹਾ ਚੱਲ ਕੱਟ ਪੀਸਾਂ ਦੀ ਵੀਡੀਓ ਹੀ ਪਾ ਦਿੰਦੇ ਹਾਂ। ਦੇਖੋ, ਇਹ ਵਾਲਾ ਕਲਰ ਦੇਖੋ। ਅਤੇ ਇਹ ਵਿੱਚ ਕੋਈ ਕੁਝ ਕੁ ਆਪਣੇ ਕੋਲ ਐਵੇਂ ਦੇ ਵੀ ਪਲੇਨ ਦੇ ਵਿੱਚ ਵੀ ਫੈਬਰਿਕ ਆਇਆ ਅਤੇ ਉਹ ਮੇਰੇ ਭੈਣਾਂ ਨੇ ਵਰਕ ਵਾਸਤੇ ਖਰੀਦਿਆ ਹੈਗਾ। ਅਤੇ ਇਹ ਉਹ ਆਪਾਂ ਨੇ ਸੈਲਫ ਦੇ ਵਿੱਚ ਹੈ, ਦਾਸ ਬ੍ਰਾਂਡ ਦਾ ਹੀ ਹੈ, ਸੈਲਫ ਦੇ ਵਿੱਚ ਉਹ ਆਪਾਂ ਨੇ ਐਵੇਂ ਮੈਚਿੰਗ ਵੀ ਕਰਤੀ। ਜਿਹੜੀ ਮੇਰੀਆਂ ਭੈਣਾਂ ਨੇ ਮੈਚਿੰਗ ਨਾਲ ਸੂਟ ਲੈਣੇ ਨੇ, ਉਹ ਐਵੇਂ ਮੈਚਿੰਗ ਕਰਕੇ ਵੀ ਲੈ ਸਕਦੀਆਂ ਨੇ। ਇਹ ਡੇਢ ਮੀਟਰ ਹੈਗਾ ਅਤੇ ਐਵੇਂ ਮੈਚਿੰਗ ਦੇਖੋ ਚਾਰ ਵੀਹ ਹੈ। ਅਤੇ ਐਵੇਂ ਆਪਾਂ ਮੈਚਿੰਗ ਵਾਲੇ ਸੂਟ ਵੀ ਆਪਣੀ ਅਗਲੀ ਵੀਡੀਓ ਤੁਹਾਨੂੰ ਮੈਚਿੰਗ ਵੱਧ ਤੋਂ ਵੱਧ ਹੋਈ ਕੀਤੀ ਆਪਾਂ ਉਹ ਸੂਟਾਂ ਦੇ ਨਾਲ ਮੈਚਿੰਗ ਜਿੰਨੀਆਂ ਵੀ ਆਪਣੇ ਕੋਲ ਹੈਗੀਆਂ ਸੀ ਬੋਟਮ, ਸਾਰਿਆਂ ਨਾਲ ਆਪਾਂ ਮੈਚਿੰਗ ਕਰਕੇ ਸੂਟ ਬਣਾ ਕੱਟ ਪੀਸਾਂ ਨਾਲ ਲਾਤੀਆਂ, ਬਹੁਤ ਸੋਹਣੇ ਬਣ ਗਏ। ਦੇਖੋ, ਅਗਲਾ ਹੈਗਾ ਤਿੰਨ ਚਾਰ ਚਾਲੀ, ਇਹ ਵੀ ਹੈਗਾ ਦੇਖੋ ਚਾਰ ਸਾਢੇ ਚਾਰ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ, ਕਿੰਨੇ ਸੋਹਣੇ ਡਿਜ਼ਾਈਨ ਨੇ। ਅਤੇ ਉਹ ਤਿੰਨ ਮੀਟਰ ਸੀ, ਇੱਕ ਮੀਟਰ ਦਾ ਪੀਸ ਹੈ, ਇਹ ਚਾਰ ਮੀਟਰ ਹੋ ਗਿਆ। ਅਤੇ ਮੇਰੀਆਂ ਭੈਣਾਂ ਜਿਹੜੀਆਂ ਸੂਟ ਆਪ ਬਣਾਉਂਦੀਆਂ ਨੇ, ਉਹ ਤਾਂ ਇਹਨਾਂ ਵਿੱਚ ਸੂਟ ਬਣਾ ਹੀ ਲੈਂਦੀਆਂ ਨੇ ਥੋੜ੍ਹੇ ਕੱਪੜੇ 'ਚੋਂ ਵੀ। ਦੇਖੋ, ਚਾਰ ਚਾਲੀ ਹੈ, ਇਹ ਵੀ ਚਾਰ ਚਾਲੀ ਹੈ। ਅਤੇ ਜਿਹੜੀ ਮੇਰੇ ਭੈਣਾਂ ਲਾਈਟ ਕਲਰ ਮੰਗਦੀਆਂ ਸੀਗੀਆਂ ਵੀ ਲਾਈਟ ਕਲਰ ਦੇ ਵਿੱਚ ਵੀਡੀਓ ਪਾਵੋ, ਅੱਜ ਲਾਈਟ ਕਲਰ ਵੀ ਬਹੁਤ ਸੋਹਣੇ ਆਏ ਨੇ। ਦਾਸ ਬ੍ਰਾਂਡ ਦੇ ਬਸ ਕੱਪੜਾ ਜਾਣੀ ਬਹੁਤ ਸੋਹਣਾ ਹੁੰਦਾ, ਇਹਨਾਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੁੰਦੀ, ਇਹਨਾਂ ਦੀ ਪ੍ਰਿੰਟਿੰਗ ਆਪਣੀ ਹੁੰਦੀ ਹੈ ਨਾ। ਦੇਖੋ, ਬਲੈਕ ਦੇ ਵਿੱਚ ਕਿੰਨਾ ਸੋਹਣਾ ਆਇਆ ਪ੍ਰਿੰਟ, ਇਹ ਬਰੀਕ ਪ੍ਰਿੰਟ ਦੇ ਵਿੱਚ ਹੈ। ਅਤੇ ਮੇਰੇ ਭੈਣਾਂ ਨੂੰ ਇਹੀ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੀ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੀ ਅਗਲੀ ਵੀਡੀਓ ਪਾਵਾਂਗੇ ਉਹ ਤੁਹਾਡੇ ਕੋਲ ਛੇਤੀ ਤੋਂ ਛੇਤੀ ਆਵੇ ਤਾਂ ਕਿ ਤੁਸੀਂ ਵੀ ਲਾਹਾ ਲੈ ਸਕੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ।
ਅਤੇ ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਜਿਹੜੀ ਆਪਾਂ ਪਿੱਛੇ ਕੱਟ ਪੀਸਾਂ ਦੀ ਵੀਡੀਓ ਪਾਈ ਆ, ਉਹਦਾ ਬਹੁਤ ਜ਼ਿਆਦਾ ਰਿਸਪੌਂਸ ਰਿਹਾ। ਉਹ ਆਪਾਂ ਭੈਣਾਂ ਦੇ ਕਮੈਂਟ ਨੇ ਅਤੇ ਉਹੀ ਸੇਮ ਪ੍ਰਿੰਟ ਦੁਬਾਰਾ ਲੈ ਕੇ ਉਹ ਵੀਡੀਓ ਨੂੰ, ਪਿਛਲੀ ਵੀਡੀਓ ਨੂੰ ਆਪਣੀ ਨੂੰ ਜ਼ਰੂਰ ਦੇਖ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਨੂੰ ਪਿਛਲੀ ਵੀਡੀਓ ਦੇਖਣ ਨੂੰ ਮਿਲ ਜਾਵੇ। ਅਤੇ ਇਹ ਤਿੰਨ ਤੀਹ ਦਾ ਹੈਗਾ ਅਤੇ ਇਹਦੇ ਵਿੱਚ ਦੋ ਦੋ ਪੀਸ ਆ ਜਾਂਦੇ ਨੇ। ਦੇਖੋ, ਤਿੰਨ ਤੀਹ ਸੀ, ਇਹ ਇੱਕ ਅੱਸੀ ਹੈ। ਬਹੁਤ ਵਧੀਆ ਸੂਟ ਬਣਦਾ ਇਹਦੇ ਵਿੱਚ, ਬਹੁਤ ਜ਼ਿਆਦਾ ਵਧੀਆ ਸੂਟ ਬਣ ਰਿਹਾ ਹੈਗਾ। ਦੇਖੋ ਕਿੰਨੇ ਸੋਹਣੇ ਫਲਾਵਰ ਨੇ, ਇਹਨਾਂ ਦੀ ਆਪਣੀ ਪ੍ਰਿੰਟਿੰਗ ਹੁੰਦੀ ਹੈ ਦਾਸ ਬ੍ਰਾਂਡ ਦੀ। ਅਤੇ ਇਹ ਸੋਹਣੇ ਸੋਹਣੇ ਪ੍ਰਿੰਟ ਡਿਜ਼ਾਇਨ ਆਉਂਦੇ ਨੇ। ਅਤੇ ਕੁਛ ਮੇਰੀਆਂ ਭੈਣਾਂ ਨੇ ਆਪਾਂ ਨੂੰ ਹੋਰ ਵੀ ਸੂਟ ਕਿਹਾ ਸੀਗਾ, ਮੈਂ ਕਿਹਾ ਸੀ ਆਪਣੇ ਕੋਲ ਮਸਾਬਾ ਸਿਲਕ ਦੇ ਵਗੈਰਾ ਦੇ ਸੂਟ ਆਏ ਹੋਏ ਨੇ, ਉਹਨਾਂ ਦੀ ਵੀਡੀਓ ਵੀ ਆਪਾਂ ਤੁਹਾਨੂੰ ਜਲਦੀ ਹੀ ਸ਼ੇਅਰ ਕਰਾਂਗੇ। ਅਤੇ ਬਸ ਫਟਾਫਟ ਵੀਡੀਓ ਨੂੰ ਮੇਰੇ ਭੈਣਾਂ ਨੂੰ ਪਿਆਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤਾਂ ਕਿ ਤੁਹਾਨੂੰ ਲਾਈਟ ਡਾਰਕ ਸਾਰੇ ਕਲਰ ਮਿਲ ਜਾਣ। ਦੇਖੋ, ਇਹਨਾਂ ਦੀ ਸਲਿੱਪ ਲੱਗੀ ਹੋਈ ਤੁਹਾਨੂੰ ਸਕਰੀਨ 'ਤੇ ਦਿਸ ਹੀ ਜਾਂਦੀ ਹੈ। ਵੈਸੇ ਆਪਾਂ ਗੱਲਾਂ ਕਰਨ ਲੱਗ ਗਏ, ਮੈਂ ਤੁਹਾਨੂੰ ਨਹੀਂ ਦੱਸ ਪਾਈ ਵੀ ਕਿੰਨੇ ਮੀਟਰ ਹੈ। ਅਤੇ ਇਹ ਸਾਰੇ ਦੇਖੋ ਆਪਣੇ ਦੋ ਦੋ ਲਾ ਕੇ ਸੂਟ ਪੂਰੇ ਕੀਤੇ ਹੋਏ ਨੇ। ਇਹ ਸਵਾ ਚਾਰ ਦਾ ਹੈਗਾ, ਇਹ ਦੋ ਸੱਤਰ ਹੈਗਾ। ਅਤੇ ਕੁਝ ਮੇਰੀਆਂ ਭੈਣਾਂ ਸ਼ਰਟਾਂ ਦਾ ਕੱਪੜਾ ਲੈ ਲੈਂਦੀਆਂ ਨੇ, ਪਲੇਨ ਬੋਟਮ ਲਾ ਲੈਂਦੀਆਂ ਨੇ। ਇੱਕ ਮੇਰੀਆਂ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਸੀ ਸੱਚੋ, ਆਪਣੇ ਕੋਲ ਇਕੱਲੀਆਂ ਸ਼ਰਟਾਂ ਆਈਆਂ ਨੇ, ਉਹ ਵੀ ਆਪਾਂ ਵੀਡੀਓ ਕੱਲ੍ਹ ਨੂੰ ਜ਼ਰੂਰ ਪਾਵਾਂਗੇ, ਇਕੱਲੀਆਂ ਸ਼ਰਟਾਂ ਦੀ ਵੀਡੀਓ। ਇੱਕ ਬੋਟਮ ਆਪਣੇ ਕੋਲ ਹੁੰਦੀਆਂ ਨੇ, ਇਕੱਲੀਆਂ ਸ਼ਰਟਾਂ ਨੇ ਬਹੁਤ ਸੋਹਣੀਆਂ ਨੇ, ਉਹ ਵੀਡੀਓ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕੱਟ ਪੀਸਾਂ ਦੀ ਵੀਡੀਓ ਆਪਾਂ ਡੇਲੀ ਪਾਇਆ ਕਰੀਏ ਅਤੇ ਤੁਹਾਡੇ ਕੋਲ ਪਹੁੰਚੇ। ਅਤੇ ਮੇਰੇ ਸੂਟਾਂ ਦੀ ਵੀਡੀਓ ਪਾਉਣੀ ਸੀ, ਭੈਣਾਂ ਕਹਿੰਦੀਆਂ ਨਹੀਂ ਕੱਟ ਪੀਸ ਹੀ ਲੈ ਕੇ ਆਇਆ ਕਰੋ, ਅਤੇ ਸ਼ਾਮ ਨੂੰ ਸਾਰਾ ਸਟੋਕ ਕਲੀਅਰ ਹੋ ਜਾਂਦਾ, ਬਹੁਤ ਜ਼ਿਆਦਾ ਕੱਟ ਪੀਸ ਲੈ ਕੇ ਆਉਂਦੇ ਆ। ਮੇਰੀ ਭੈਣਾਂ ਪਿਆਰ ਵੀਡੀਓ ਨੂੰ ਇੰਨਾ ਸਤਿਕਾਰ, ਪਿਛਲੀ ਵੀਡੀਓ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਅਤੇ ਮੇਰੀ ਵੀਡੀਓ ਨੂੰ ਐਂ ਪਿਆਰ ਸਤਿਕਾਰ ਨਾਲ ਦੇਖਿਆ ਕਰੋ, ਤੁਹਾਡੇ ਸਾਥ ਦੀ ਮੈਨੂੰ ਲੋੜ ਹੈ। ਦੇਖੋ, ਇਹ ਤਿੰਨ ਮੀਟਰ ਦਾ ਕਿੰਨਾ ਸੋਹਣਾ, ਇਹ ਇੱਕ ਚਾਲੀ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਕੋਈ ਇਹਦਾ ਕਲਰ ਨਹੀਂ ਜਾਊਗਾ, ਕੋਈ ਇਹ ਸ਼ਰਿੰਕ ਨਹੀਂ ਹੋਊਗਾ। ਦਸ ਬ੍ਰਾਂਡ ਦਾ ਕੱਪੜਾ, ਇਹ ਇੱਕ ਚਾਲੀ ਹੈ ਅਤੇ ਨਾ ਹੀ ਇਹ ਸਾਰੇ ਵਿਦਆਊਟ ਲਾਈਨਿੰਗ ਤੋਂ ਬਣਨਗੇ। ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ। ਸਕਿੱਪ ਨਾ ਕਰਿਆ ਕਰੋ ਤਾਂ ਕਿ ਤੁਹਾਨੂੰ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਦੇਖਣ ਨੂੰ ਮਿਲ ਜਾਣ। ਦੇਖੋ ਤਿੰਨ ਨੱਬੇ, ਇਹ ਵੀ ਤਿੰਨ ਨੱਬੇ ਹੈ, ਦੋਨੇ ਇਹ ਸੱਤ ਸਾਢੇ ਸੱਤ ਮੀਟਰ ਵਾਂਗੂ ਕੱਪੜਾ ਹੋ ਗਿਆ। ਦੇਖੋ ਇਹਦੇ ਵਿੱਚੋਂ ਮੇਰੀ ਭੈਣਾਂ ਅੱਠ ਮੀਟਰ ਦੇ ਦੋ ਸੂਟ ਲਵੇ ਲਾ ਲੈਣਗੀਆਂ। ਜਿਹੜੀ ਮੇਰੀ ਭੈਣਾਂ ਖੁਦ ਬਣਾਉਂਦੀਆਂ ਨੇ, ਉਹ ਸਿੰਪਲ ਸਲਵਾਰ ਪਾਉਂਦੀਆਂ ਨੇ। ਅਤੇ ਤਿੰਨ ਦਸ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ।
ਅਤੇ ਬਸ ਮੇਰੇ ਭੈਣਾਂ, ਤੁਸੀਂ ਇੰਨੇ ਸਾਰੇ ਕਸਟਮਰ ਨੂੰ ਇਹੀ ਬੇਨਤੀ ਹੈ, ਪਿਆਰ ਸਤਿਕਾਰ ਨਾਲ ਵੀਡੀਓ ਦੇਖਿਆ ਕਰੋ।
ਸਾਡੇ ਨਾਲ ਘੈਂਟ ਕੋਈ ਸਿੱਕਾ ਹੀ ਨਹੀਂ ਬਣੀਦਾ।
ਪਿਆਰ ਨਾਲ ਜਿੰਨਾ ਵੀਡੀਓ ਤੁਸੀਂ ਪਿਆਰ ਦਿੱਤਾ, ਮੈਂ ਮੇਰੀ ਭੈਣਾਂ ਦਾ ਧੰਨਵਾਦ ਕਰਦੀ ਹਾਂ। ਅਤੇ ਦੇਖੋ ਕਿੰਨੇ ਸੋਹਣੇ ਆਏ ਹੋਏ ਨੇ ਪ੍ਰਿੰਟ ਡਿਜ਼ਾਈਨ। ਬਾਕੀ ਤੁਸੀਂ ਮੈਨੂੰ ਜਿਵੇਂ ਦੀ ਵੀ ਵੀਡੀਓ ਤੁਹਾਨੂੰ ਚਾਹੀਦੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਸਾਡੇ ਲਈ ਇਹੋ ਜਿਹੀ ਵੀਡੀਓ ਲੈ ਕੇ ਆਵੋ। ਆਪਣੇ ਕੋਲ ਮਾਲ ਬਹੁਤ ਜ਼ਿਆਦਾ ਆਉਣ ਲੱਗ ਗਿਆ ਅਤੇ ਆਪਾਂ ਦਸ ਬ੍ਰੈਂਡ ਦੇ ਲੈ ਕੇ ਆਉਣ ਲੱਗ ਗਏ ਅਤੇ ਬਹੁਤ ਸੋਹਣੇ ਕਲਰ ਡਿਜ਼ਾਈਨ ਨੇ।
ਮੁੰਡੇ ਨਾਲ ਧੁੱਪ ਮਾਰ।
ਧੰਨਵਾਦ, ਅਗਲੀ ਵੀਡੀਓ 'ਚ।